ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਮੇਰੇ ਗੁਆਂਢ ਪਿੰਡ ਦੀ ਵੀਡੀਓ ਹੈ ਜੀ। ਜਿਹੜੇ ਕੋਲ ਵੀਡੀਓ ਬਣਾ ਰਹੇ ਆ, ਪਸ਼ੂ ਪਾਲਣ ਦਾ ਬਾਈ ਦਾ ਕੰਮ ਆ। ਜਿਹੜੇ ਤੁਸੀਂ ਸਕਰੀਨ ਤੇ ਦੋ ਗਾਈਆਂ ਦੇਖ ਰਹੇ ਹੋ, ਇਹ ਬਾਈ ਹੁਣਾਂ ਦੀਆਂ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਇਹ ਸੀ ਜੀ, ਇਹ ਹੈਗਾ ਵੈਰੋਕਲੇ ਰੋਡ ਤੇ ਆ, ਗ੍ਰਿਡ ਨੂੰ ਸਾਹਮਣੇ ਆਪਣਾ ਘਰ ਆ।
ਠੀਕ ਆ ਜੀ।
ਪਾਲ ਸਿੰਘ ਮੱਲੀ ਦਿੱਲੀ ਵਾਲੇ।
ਠੀਕ ਆ ਬਾਈ, ਤੇ ਤਹਿਸੀਲ ਤੇ ਜ਼ਿਲ੍ਹਾ ਬਾਈ?
ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ ਬਾਈ, ਘਰ ਦੇ ਪਸ਼ੂ ਹੈ ਜੀ?
ਹਾਂਜੀ, ਘਰ ਦੇ ਆ।
ਠੀਕ ਹੈ ਜੀ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਬਾਈ। ਸੂਆ ਕਿੰਨਵਾਂ ਸੂਈ ਵੀ ਹੈ ਜੀ?
ਆਹ ਦੂਜਾ ਸੂਆ ਸੂਈ ਵੀ ਆ।
ਠੀਕ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਤਕਰੀਬਨ 4 ਮਹੀਨੇ।
4 ਮਹੀਨੇ ਬਾਈ। AI ਵਗੈਰਾ ਹੋਈ ਹੈ ਜੀ?
ਇਹ ਨਹੀਂ, AI ਨਹੀਂ ਕਰਾਈ ਹੈ ਜੀ।
ਠੀਕ ਹੈ ਜੀ, ਜਿਹੜਾ ਹੁਣ ਨੈਟ ਦੁੱਧ ਤਿਆਰ ਆ ਕਿੰਨਾ ਜੀ?
ਨੈਟ ਦੁੱਧ 12 ਲੀਟਰ।
ਜੋਕ ਕੇ ਦੇ ਦਾਂਗੇ।
ਜੋਕ ਕੇ ਦੇਵਾਂਗੇ।
ਤੇ ਫਿਰ ਚਾਟ ਤੇ ਮਿਲਦੀ ਵਧੀਆ ਜੀ?
ਹਾਂ, ਚਾਟ ਤੇ ਚਾਟ ਪਾਓ, ਸੀਲ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ ਜੀ, ਠੰਡੀ ਸੀਲ ਪੂਰੀ, ਥਣਾਂ ਦੀ ਵੀ ਓਕੇ ਆ ਜੀ?
ਠੰਡੀ ਸੀਲ, ਹਾਂ, ਥਣਾਂ ਦੀ ਜਮਾ ਪ੍ਰੋਪਰ ਓਕੇ, ਚਾਰੇ ਥਣ ਬਿਲਕੁਲ ਓਕੇ।
ਤੋੜ ਕੇ ਦਿਖਾ ਦੇ ਬਾਈ। ਬਾਈ ਦੇ ਦੱਸਣ ਮੁਤਾਬਕ ਦੂਜਾ ਸੂਆ ਸੂਈ ਆ ਜੀ, 4 ਮਹੀਨੇ ਹੋ ਗਏ ਸੂਈ ਨੂੰ। ਵੀਰੇ ਤੋਰ ਤੇ ਬਾਹਰ ਨੂੰ ਉੱਧਰ ਨੂੰ। 4 ਮਹੀਨੇ ਹੋ ਗਏ ਸੂਈ ਨੂੰ, ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ 12 ਕਿਲੋ ਆ। AI ਬਾਈ ਕਹਿੰਦਾ ਨਹੀਂ ਹੋਈ। ਬਾਕੀ ਸਮੀ ਪਲੀ ਚੰਗੀ ਆ ਜੀ, ਵਜਨ ਵਜੂਦ ਵਾਲੀ, ਕ੍ਰੋਸ ਚ ਕਰਮ ਵਾਲੀ ਪੈਂਦੀ ਆ ਜੀ। ਦੁੱਧ ਫੈਟ ਚੰਗਾ ਹੀ ਹੋਊਗਾ। ਬਾਕੀ ਜਿਹੜਾ ਦੁੱਧ ਆ ਬਾਈ ਦੇ ਘਰੇ 2 ਟਾਈਮ ਚਵਾਈ ਕਰ ਸਕਦਾ, ਚਾਹੇ 4 ਟਾਈਮ ਕਰ ਲੇ।
ਬਸ ਉਹ ਬਸ
ਹਵਾਨਾ ਸੋਹਣਾ ਜੀ, ਫਿਟਿੰਗ ਵਾਲਾ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਓਪਰਾ ਕਰ ਜਾਂਦਾ।
ਬਸ।
ਬਾਕੀ ਕੱਦ ਕਾਠ ਦੇ ਵੀ ਚੰਗੇ ਦੀ ਆ। ਓਰੀਜਨਲ ਦੂਜਾ ਸੂਆ। ਮੁੱਲ ਬਾਈ ਇਹਦਾ?
ਮੁੱਲ ਇਹਦਾ ਜੀ 30,000 ਰੁਪਇਆ।
ਹੋ ਜੂ ਮਾਨਤਾਨ ਜੀ?
ਕੋਈ ਨਹੀਂ, ਮੌਕੇ ਤੇ ਕਰ ਲਾਂਗੇ।
ਠੀਕ ਆ ਬਾਈ, 30,000 ਰੁਪਿਆ ਬਾਈ ਇਹਦਾ ਮੁੱਲ ਕਰਦੇ ਆ। ਬਾਕੀ ਮਾਨਤਾਨ ਬਾਈ ਕਹਿੰਦਾ ਉਹਦੇ ਚ ਜ਼ਰੂਰ ਕਰ ਦਾਂਗੇ। ਥਣਾਂ ਦੀ ਓਕੇ ਆ ਜੀ, ਬੇਫਿਕਰ ਹੋ ਕੇ ਆ ਜਾਓ।
ਪੂਰੀ ਤਸੱਲੀ ਕੋਈ ਚੱਕਰ।
ਠੀਕ ਆ ਬਾਈ, ਦੂਜਾ 2 ਨੰਬਰ ਹੈ। ਸੂਆ ਕਿੰਨਵਾਂ ਬਾਈ ਇਹ?
ਇਹ ਤੀਜੇ ਸੂਏ ਸੂਈ ਵੀ ਹੈ ਜੀ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਤਕਰੀਬਨ 3.5 ਮਹੀਨੇ।
3.5 ਮਹੀਨੇ। AI ਵਗੈਰਾ ਇਹਦੀ ਵੀ ਨਹੀਂ ਹੋਈ ਹੈ?
ਨਹੀਂ, ਇਹ ਆਈ ਨਹੀਂ ਕਰਾਈ ਇਹਦੀ।
ਠੀਕ ਆ ਬਾਈ, ਜਿਹੜਾ ਹੁਣ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਹੈ ਜੀ?
ਇਹਦੇ ਚ 8.5।
ਜੋਕ ਕੇ ਦੇ ਦਾਂਗੇ।
ਜੋ ਓਕੇ।
ਥਣਾਂ ਦੀ ਓਕੇ ਆ ਜੀ?
ਥਣਾਂ ਦੀ ਜਮਾ ਓਕੇ ਆ।
ਠੀਕ ਹੈ। ਇੱਕ ਬਾਈ ਥਣੋਂ ਵੱਡਾ ਵੈਸੇ ਹੀ ਦਿਖਾਉਂਦੀ ਹੈ ਜੀ,
ਤੇ ਵੈਸੇ ਹੀ ਦਿਖਾਉਂਦੀ ਹੈ ਪ੍ਰੋਪਰ, ਥਣਾਂ 'ਚ ਬਰਾਬਰ ਦੁੱਧ ਹੈ ਜੀ, ਬਰਾਬਰ।
ਜਾਣੀ ਦੁੱਧ ਬਰਾਬਰ ਆ। ਇਹ ਵੀ ਤੋੜ ਕੇ ਦਿਖਾ ਦੀ ਬਾਈ।
ਲਓ ਬਰੋ।
ਰੀਜਨਲ ਤੀਜਾ ਸੂਆ ਸੂਈ ਆ। ਕਿੰਨੇ ਮਹੀਨੇ? 3 ਮਹੀਨੇ ਬਾਈ?
3.5।
3.5 ਮਹੀਨੇ ਹੋ ਗਏ ਸੂਈ ਨੂੰ ਜੀ। ਜਿਹੜਾ ਨੈਟ ਦੁੱਧ ਤਿਆਰ ਆ ਉਹ 8.5 ਕਿਲੋ ਆ। ਤਸੱਲੀ ਤੁਸੀਂ ਕਰਨੀ ਆ, 2 ਟਾਈਮ ਚੋ ਲਿਓ, 4 ਚੋ ਲਿਓ, ਚਾਹੇ 6 ਚੋ ਲਿਓ ਜੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ। ਥੋੜਾ ਜਿਹਾ ਇੱਕ ਸਾਈਡ ਤੋਂ ਨਾ ਥਣ ਵੱਡੇ ਦਿਖਾਉਂਦੀ ਆ, ਪਰ ਬਾਈ ਕਹਿੰਦਾ ਦੁੱਧ ਪੂਰਾ, ਕਿਸੇ ਥਾਂ 'ਚ ਪਾ ਚਾਹੇ ਚੋ ਕੇ ਚੈੱਕ ਕਰ ਲਿਓ, ਦੁੱਧ ਪੂਰਾ ਓਕੇ ਆ। ਕੋਈ ਭੂਰ ਛਿੱਟਾ ਬਾਈ?
ਨਾ ਜੀ, ਬਿਲਕੁਲ ਪ੍ਰੋਪਰ।
ਠੀਕ ਹੈ ਜੀ, ਬੈਕ ਸਾਈਡ ਤੋਂ ਵੀ ਥਣਾਂ ਦੇ ਸਾਈਜ਼ ਚੈੱਕ ਕਰਾ ਦਿੰਨੇ ਆ ਜੀ। ਇਹਦਾ ਮੁੱਲ ਬਾਈ?
ਇਹਦਾ ਮੁੱਲ ਜੀ 25 ਹੈ ਤਕਰੀਬਨ, ਬਾਕੀ ਮੌਕੇ ਤੇ ਕਰ
ਬਾਕੀ ਮਾਨਤਾਨ ਹੋ ਜੂਗਾ ਜੀ। ਇਹਦਾ ਮੁੱਲ ਬਾਈ 25,000 ਰੁਪਇਆ ਕਰਦੇ ਆ। ਬਾਕੀ ਬਾਈ ਕਹਿੰਦਾ ਦੋਨਾਂ ਚੋਂ ਮਾਨਤਾਨ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਜਿਹਨੂੰ ਗਾਂ ਪਸੰਦ ਆਉਂਦੀ ਹੈ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।